ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਸਰਕਾਰੀ ਸੀਨੀਅਰ ਸਕੈਂਡਰੀ ਸਕੂਲ ਬਾਰਨ ਵਿਖੇ ਸ਼੍ਰੀ ਸੋਮ ਸਹੋਤਾ ਜੀ, ਜੋ ਕਿ ਇੱਕ ਸਮਾਜ ਸੇਵਕ ਹਨ, ਉਹ ਸਾਡੇ ਇੱਥੇ ਵਿਸ਼ੇਸ਼ ਤੌਰ 'ਤੇ ਪਹੁੰਚੇ। ਇਹਨਾਂ ਨੇ ਸਾਨੂੰ ਅਤੇ ਸਾਡੇ ਵਿਦਿਆਰਥੀਆਂ ਨੂੰ ਜਾਣਕਾਰੀ ਦਿੱਤੀ ਕਿ ਐਸ ਪੀ ਸਿੰਘ ਓਬਰਾਏ ਜੀ ਦੀ ਅਗਵਾਈ ਵਿੱਚ ਸਰਬੱਤ ਦਾ ਭਲਾ ਚੱਲ ਰਹੀ ਆਰਗੇਨਾਈਜੇਸ਼ਨ ਐਨ ਜੀ ਓ ਹੈ ਜਿਹੜੀ, ਉਹਦੇ ਵੱਲੋਂ ਮਾਜਰੀ ਅਕਾਲੀਆਂ ਵਿਖੇ ਇੱਕ ਮਤਲਬ ਕਿ ਲੈਬ ਖੋਲ੍ਹੀ ਗਈ ਹੈ, ਜਿਹੜੀ ਕਿ ਮਤਲਬ ਕਿ ਬਾਕੀ ਲੈਬਾਂ ਦੇ ਮੁਕਾਬਲੇ ਮਤਲਬ ਕਿ ਨੱਬੇ ਪਰਸੈਂਟ ਛੋਟ 'ਤੇ ਟੈਸਟ ਕਰਨਗੇ। ਫੋਰ ਐਗਜਾਮਪਲ, ਜੇ ਕੋਈ ਮਾਰਕੀਟ ਦੇ ਵਿੱਚ ਪੰਜ ਹਜ਼ਾਰ ਦਾ ਟੈਸਟ ਹੈ ਤਾਂ ਉਹ ਸਿਰਫ ਪੰਜ ਸੌ ਰੁਪਏ ਦੇ ਵਿੱਚ ਮਤਲਬ ਕਰਨਗੇ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਐਸ ਪੀ ਸਿੰਘ ਓਬਰਾਏ ਸਿੰਘ ਜੀ ਕਰ ਰਹੇ, ਜਿਹੜੇ ਹੋਰ ਖੇਤਰ 'ਚ ਵੀ ਬਹੁਤ ਮਦਦ ਕਰ ਰਹੇ ਹੈ, ਜਦ ਕਿ ਅੱਜ ਕੱਲ੍ਹ ਹੈਲਥ ਦਾ ਜਿਹੜਾ ਇਸ਼ੂ ਖਾਸ ਕਰਕੇ ਪੰਜਾਬ ਦੇ ਵਿੱਚ ਬਹੁਤ ਹੀ ਮਤਲਬ ਕਿ ਨਾਜ਼ੁਕ ਸਥਿਤੀ ਦੇ ਵਿੱਚ ਹੈ। ਅਤੇ ਜੇ ਟੈਸਟਾਂ ਦੀ ਗੱਲ ਕਰ ਲਈਏ ਤਾਂ ਇਲਾਜ ਨਾਲੋਂ ਜਿਹੜੇ ਆ ਟੈਸਟ ਮਹਿੰਗੇ ਹੈ, ਅਤੇ ਇਲਾਜ ਵੀ ਤਾਂ ਹੀ ਪੋਸੀਬਲ ਹੈ ਜੇ ਮਤਲਬ ਕਿ ਆਪ ਟੈਸਟ 'ਚ ਆਪਾਂ ਨੂੰ ਡਾਇਗਨੋਜ਼ ਹੁੰਦਾ ਵੀ ਬਿਮਾਰੀ ਕੀ ਹੈ ਜਾਂ ਕਿਸ ਤਰ੍ਹਾਂ ਵੀ ਜਿਹੜੀ ਪ੍ਰਾਇਰਟੀ ਹੈ ਵੀ ਟੈਸਟ ਹੈ, ਉਹ ਇਸ ਗੱਲ ਵੱਲ ਉਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਬਹੁਤ ਹੀ ਸ਼ਲਾਘਾਯੋਗ ਹੈ। ਅਤੇ ਅਸੀਂ ਉਮੀਦ ਕਰਦੇ ਹਾਂ ਕਿ ਮਤਲਬ ਕਿ ਇਲਾਕੇ ਦੇ ਵਿੱਚ ਜਿਵੇਂ ਸੋਮ ਸਹੋਤਾ ਜੀ ਨੇ ਅੱਜ ਬਹੁਤ ਵਧੀਆ ਸਕੂਲ ਦੇ ਵਿੱਚ ਆ ਕੇ ਪ੍ਰਚਾਰ ਕੀਤਾ, ਅਸੀਂ ਇਹਨਾਂ ਦੇ ਵੀ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਵਿਦਿਆਰਥੀਆਂ ਨੂੰ ਇਹ ਇਸ ਕੰਮ ਦੇ ਬਾਰੇ ਜਾਣਕਾਰੀ ਦਿੱਤੀ। ਅਸੀਂ ਸੋਮ ਸਹੋਤਾ ਜੀ ਦਾ ਇੱਥੇ ਆਉਣ 'ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਨਾਲ ਹੀ ਐਸ ਪੀ ਸਿੰਘ ਓਬਰਾਏ ਸਿੰਘ ਜੀ ਨੂੰ ਮਤਲਬ ਕਿ ਸ਼ੁਭ ਇੱਛਾਵਾਂ ਦਿੰਦਾ ਕਿ ਜਿਹੜਾ ਉਹ ਇਹ ਕੰਮ ਜਿਹੜਾ ਹੈ ਉਹਨਾਂ ਨੇ ਬੀੜਾ ਚੱਕਿਆ, ਬਹੁਤ ਹੀ ਸੇਵਾ ਵਾਲਾ ਕੰਮ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thanks.
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਜਿਹੜਾ ਅ, ਸੋਮ ਸਹੋਤਾ ਜੀ ਦੇ ਥਰੂ ਜਿਹੜਾ ਮੈਸੇਜ ਮਿਲਿਆ ਸਾਨੂੰ ਕਿ ਬਾਰਨ ਪਿੰਡ ਦੇ ਵਿੱਚ ਆਸ-ਪਾਸ ਦੇ ਇਲਾਕੇ ਦੇ ਲੋਕਾਂ ਦੀ ਸਹੂਲਤ ਦੇ ਲਈ ਜਿਹੜੀ ਅ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਜਿਹੜੀ ਐਸ ਪੀ ਓਬਰਾਏ ਸਾਹਿਬ ਜੀ ਦੀ ਜਿਹੜੀ ਲੈਬੋਰਟਰੀ ਖੁੱਲ੍ਹੀ ਹੈ, ਜਿਹਦੇ ਵਿੱਚ ਬਹੁਤ ਮਹਿੰਗੇ ਮਹਿੰਗੇ ਟੈਸਟ ਨੇ ਜਿਹੜੇ ਬੜੇ ਸਸਤੇ ਰੇਟਾਂ 'ਤੇ, ਮਾਤਰ ਦਸ ਪਰਸੈਂਟ ਰੇਟਾਂ ਦੇ ਉੱਤੇ ਹੋਣਗੇ। ਇਸ ਦਾ ਲਾਹਾ ਜਿਹੜਾ ਪਿੰਡ ਦੇ ਲੋਕ ਅਤੇ ਹੋਰ ਇਲਾਕੇ ਦੇ ਲੋਕ ਜਿਹੜਾ ਅ, ਲੈ ਸਕਣਗੇ। ਤੇ ਇਹੋ ਜਿਹੇ ਉਪਰਾਲੇ ਨੇ ਜਿਹੜੇ ਇਹ ਸਾਨੂੰ ਸਾਰਿਆਂ ਨੂੰ ਕਰਨੇ ਚਾਹੀਦੇ ਨੇ, ਕਿਉਂਕਿ ਅੱਜ ਕੱਲ੍ਹ ਜਿਹੜਾ ਬਿਮਾਰੀਆਂ ਦਾ ਇਲਾਜ ਜਿਵੇਂ ਮਹਿੰਗਾ ਹੋਇਆ ਹੈ, ਸਭ ਤੋਂ ਪਹਿਲਾਂ ਤਾਂ ਬਿਮਾਰੀ ਦਾ ਡਾਇਗਨੋਸ ਕਰਨਾ, ਬਿਮਾਰੀ ਕੀ ਆ, ਉਸ ਨੂੰ ਕਰਾਉਣ ਦੇ ਲਈ ਜਿਹੜੇ ਮਹਿੰਗੇ ਮਹਿੰਗੇ ਟੈਸਟ ਨੇ ਉਹ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਏ ਪਏ ਨੇ। ਜੇਕਰ ਸਹੀ ਸਮੇਂ 'ਤੇ ਸਹੀ ਜਿਹੜਾ ਟੈਸਟ ਦੇ ਨਾਲ ਬਿਮਾਰੀ ਦਾ ਪਤਾ ਲੱਗ ਜੇ ਕਿ ਕਿਹੜੀ ਬਿਮਾਰੀ ਹੈ, ਤਾਂ ਉਹਦਾ ਇਲਾਜ ਆ ਜਿਹੜਾ ਉਹ ਸੌਖੇ ਤਰੀਕੇ ਨਾਲ ਕ- ਕਰਵਾਇਆ ਜਾ ਸਕਦਾ। ਤੇ ਇਸ ਕਰਕੇ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਹੋਰ ਵੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੂੰ ਕਰਨੇ ਚਾਹੀਦੇ ਨੇ। ਤੇ ਫਿਰ ਦੁਬਾਰਾ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਐਸ ਪੀ ਸਾਹਿਬ ਓਬਰਾਏ ਦਾ, ਉਹਨਾਂ ਦੇ ਟਰਸਟ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਤੇ ਹੋਰ ਸੈਮ ਸਹੋਤਾ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਸਾਡੇ ਇਲਾਕੇ ਦੇ ਵਿੱਚ ਜਿਹੜੀ ਇਹ ਲਾਈਵ ਲੈਬ ਆ ਜਿਹੜੀ ਟੈਸਟਾਂ ਦੇ ਲਈ ਉਹ ਖੁੱਲ੍ਹੀ ਆ। ਬਹੁਤ ਬਹੁਤ ਧੰਨਵਾਦ।
ਗੁਰਪ੍ਰੀਤ ਸਿੰਘ ਜੀ, ਲੈਬ ਖੋਲ੍ਹੀ ਗਈ ਹੈ AMBADKar ਊਰਜਾ ਭਵਨ ਵਿੱਚ। ਦਸ ਤਰੀਕ ਨੂੰ ਇਸ ਦਾ ਉਦਘਾਟਨ ਓਬਰਾਏ ਸਾਹਿਬ ਨੇ ਕੀਤਾ ਸੀ।
ਦਸ ਤਰੀਕ ਤੋਂ ਲੈ ਕੇ ਹੁਣ ਤੱਕ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਉਹ ਨਜ਼ਰ ਆ ਰਿਹਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਪ੍ਰੀਤ ਸਿੰਘ, ਲੈਬ ਟੈਕਨੀਸ਼ੀਅਨ, ਸਨੀ ਓਬਰਾਏ ਲੈਬ, ਪਟਿਆਲਾ। ਇਹ ਬ੍ਰਾਂਚ ਸਾਡੀ ਬਾਰਨ ਪਿੰਡ ਵਿਖੇ ਨਵੀਂ ਦਸ ਤਰੀਕ ਨੂੰ ਓਪਨ ਕੀਤੀ ਗਈ ਹੈ। ਦਸ ਤਰੀਕ ਤੋਂ ਲੈ ਕੇ ਅੱਜ ਤੱਕ ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈ। ਅਸੀਂ ਇੰਜ ਹੀ ਕਹਿੰਦੇ ਵੀ ਵੱਧ ਤੋਂ ਵੱਧ ਪੇਸ਼ੈਂਟ ਸਾਡੇ ਕੋਲ ਆ ਸਕਣ ਤੇ ਬਹੁਤ ਹੀ ਘੱਟ ਰੇਟਾਂ ਦੇ ਟੈਸਟ ਦਾ ਫਾਇਦਾ ਲੈ ਸਕਣ। ਸਾਡੇ ਕੋਲ ਆਲ ਬੋਡੀ ਪ੍ਰੋਫਾਈਲ ਤਿੰਨ ਸੌ ਰੁਪਏ ਦੀ ਤੇ ਵਿਦ ਥਾਇਰਾਇਡ ਪ੍ਰੋਫਾਈਲ ਚਾਰ ਸੌ ਰੁਪਏ ਦੀ ਹੁੰਦੀ ਹੈ ਤੇ ਸੀਬੀਸੀ ਟੈਸਟ ਜੋ ਕਿ ਬਾਜ਼ਾਰ ਵਿੱਚ ਢਾਈ ਸੌ ਤੋਂ ਤਿੰਨ ਸੌ ਰੁਪਏ ਲਿੱਤਾ ਜਾ ਰਿਹਾ ਹੈ, ਸਾਡੇ ਕੋਲ ਸਿਰਫ ਪੰਜਾਹ ਰੁਪਏ ਵਿੱਚ ਕੀਤਾ ਜਾ ਰਿਹਾ ਹੈ। ਫੁੱਲੀ ਕੰਪਿਊਟਰਾਈਜ਼ ਲੈਬ ਹੈ। ਕਿਰਪਾ ਕਰਕੇ ਇਸ ਲੈਬ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਉਤਸ਼ਾਹਿਤ ਕਰਕੇ ਸਾਡੇ ਕੋਲ ਟੈਸਟ, ਸਸਤੇ ਟੈਸਟਾਂ ਦਾ ਫਾਇਦਾ ਲਓ।
ਗੁਰਪ੍ਰੀਤ ਜੀ, ਕੁਝ ਫ੍ਰੀ ਦੇ ਵੀ ਟੈਸਟ ਹੈ ਜਿਹੜੇ ਕੋਈ ਫ੍ਰੀ ਦਾ ਟੈਸਟ ਵੀ ਕਰਵਾ ਸਕਦੇ ਨੇ, ਕੁਝ ਨਾਰਮਲ ਟੈਸਟ ਜਿਹੜੇ ਹੁੰਦੇ ਨੇ?
ਨਹੀਂ, ਫ੍ਰੀ ਦਾ ਟੈਸਟ ਕੋਈ ਨਹੀਂ ਹੋਏਗਾ। ਜੋ ਵੀ ਟੈਸਟ ਦਾ ਸਾਡਾ ਰੇਟ ਹੈ, ਬਾਹਰੀ ਲੈਬਾਂ ਦਾ ਨਾਲੋਂ ਅੱਸੀ ਤੋਂ ਨੱਬੇ ਪਰਸੈਂਟ ਲੈਸ ਡਿਸਕਾਊਂਟ ਹੈ।
ਜੀ।
ਅਸੀਂ ਸਿਰਫ ਲਾਗਤ ਰੇਟਾਂ ਉੱਪਰ ਟੈਸਟ ਕਰਦੇ ਹਾਂ।
ਕਿੰਨੇ ਵਜੇ ਓਪਨ ਹੁੰਦੀ ਹੈ ਲੈਬੋਰਟਰੀ ਤੇ ਕਿੰਨੇ ਵਜੇ ਇਸ ਦੀ ਮਤਲਬ ਕਲੋਜ਼ਿੰਗ ਹੁੰਦੀ ਹੈ ਸਰ?
ਗਰਮੀਆਂ ਵਿੱਚ ਸੱਤ ਵਜੇ ਲੈਬ ਓਪਨ ਹੁੰਦੀ ਹੈ, ਸਾਢੇ ਤਿੰਨ ਵਜੇ ਤੱਕ ਲੈਬ ਦਾ ਟਾਈਮ ਹੈ। ਸਰਦੀਆਂ ਵਿੱਚ ਅੱਠ ਤੋਂ ਸਾਢੇ ਚਾਰ ਵਜੇ ਤੱਕ ਲੈਬ ਓਪਨ ਹੁੰਦੀ ਹੈ।
ਗੁਰਪ੍ਰੀਤ ਜੀ, ਇੱਕ ਰਿਪੋਰਟ ਜਿਹੜੀ ਹੈ ਕੋਈ ਟੈਸਟ ਦੇ ਕੇ ਜਾਂਦਾ ਤੁਹਾਨੂੰ, ਉਹਦੀ ਰਿਪੋਰਟ ਕਿੰਨੇ ਘੰਟੇ ਬਾਅਦ ਤੁਸੀਂ ਮਤਲਬ ਉਸ ਨੂੰ WhatsApp ਦੇ ਜ਼ਰੀਏ ਸੈਂਡ ਕਰਦੇ ਹੋ ਜਾਂ ਖੁਦ ਆਪ ਵੀ ਆ ਕੇ ਲਿਜਾ ਸਕਦੇ ਨੇ? ਕਿਸ ਤਰ੍ਹਾਂ ਪ੍ਰੋਸੀਜਰ ਹੈ ਸਰ?
ਜੇਕਰ ਕੋਈ ਦੂਰ ਤੋਂ ਆਉਂਦਾ ਹੈ ਜਾਂ ਇੱਥੇ ਰਿਪੋਰਟ ਲੈਣ ਨਹੀਂ ਆ ਸਕਦਾ, ਉਸ ਨੂੰ ਅਸੀਂ WhatsApp ਵੀ ਕਰ ਦਿੰਦੇ ਹਾਂ। ਤੇ ਰਿਪੋਰਟ ਟਾਈਮਿੰਗ ਸਾਡੀ ਹੈਗੀ ਆ, ਜੇ ਟੈਸਟ ਦੇ ਅਕੋਰਡਿੰਗ ਰਿਪੋਰਟ ਟਾਈਮਿੰਗ ਦਿੰਦੇ ਹਾਂ, ਜਿਵੇਂ ਕਿ ਸ਼ੂਗਰ ਟੈਸਟ ਹੈ, ਉਹਨੂੰ ਅਸੀਂ ਅੱਧੇ ਘੰਟੇ ਵੀ ਦੇ ਦਿੰਦੇ ਹਾਂ, ਜਾਂ ਬੋਡੀ ਪ੍ਰੋਫਾਈਲ ਹੈ, ਉਹਨੂੰ ਦੋ ਘੰਟੇ ਲੱਗ ਜਾਂਦੇ ਨੇ। ਥਾਇਰਾਇਡ ਦੀ report, vitamin D, vitamin B ਬਾਰਾਂ, ਅਨਦਰ ਟੈਸਟ, ਉਹ ਅਸੀਂ ਨੈਕਸਟ ਡੇ ਰਿਪੋਰਟ ਦਿੰਦੇ ਹਾਂ।
ਸੋ ਬਹੁਤ ਬਹੁਤ ਮਿਹਰਬਾਨੀ ਸਰ, ਤੁਸੀਂ POSU-NAMA ਨਾਲ ਗੱਲਬਾਤ ਕੀਤੀ। ਸ਼ੁਕਰੀਆ ਗੁਰਪ੍ਰੀਤ ਜੀ, thank you very much.
ਠੀਕ ਹੈ Thank you ਜੀ।